Parmish verma ਦੇ ਡਾਈਵੋਰਸ ਦੀਆਂ ਖਬਰਾਂ ਸਾਰੇ ਪਾਸੇ ਫੈਲ ਰਹੀਆਂ ਨੇ। ਇਹ ਸੱਚ ਆ ਜਾਂ ਫਿਰ ਝੂਠ ਆ, ਇਸ ਦਾ ਤਾਂ ਖੁਲਾਸਾ ਨਹੀਂ ਕੀਤਾ ਜਾ ਸਕਦਾ, ਪਰ ਸੋਸ਼ਲ ਮੀਡੀਆ ਦੇ ਉੱਤੇ ਕੁਝ ਸਕਰੀਨਸ਼ਾਟ ਵੀ ਸਾਂਝੇ ਕੀਤੇ ਜਾ ਰਹੇ ਨੇ। ਕੁਝ ਨਿਊਜ਼ ਚੈਨਲਾਂ ਦੇ ਵੱਲੋਂ ਸਕਰੀਨਸ਼ਾਟ ਸਾਂਝੇ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕੈਨੇਡਾ ਦੀ ਆਫੀਸ਼ੀਅਲੀ ਵੈਬਸਾਈਟ ਆ, ਜਿੱਥੇ ਕੋਰਟ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ ਸਾਰਾ ਕੁਝ ਸ਼ੋਅ ਹੁੰਦਾ ਹੈ। ਤਾਂ ਉੱਥੇ Parmish verma ਦਾ ਜੇਕਰ ਨਾਮ ਸਰਚ ਕੀਤਾ ਜਾਵੇ ਤਾਂ ਉੱਥੇ Parmish verma ਦੇ ਡਾਈਵੋਰਸ ਕੇਸ ਦੀ ਫਾਈਲ ਨਿਕਲ ਕੇ ਸਾਹਮਣੇ ਆਉਂਦੀ ਹੈ। ਇਹ ਨਿਕਲ ਕੇ ਸਾਹਮਣੇ ਆਉਂਦਾ ਹੈ, ਤੁਸੀਂ ਖੁਦ ਵੀ ਜਾ ਕੇ ਚੈੱਕ ਕਰ ਸਕਦੇ ਹੋ। ਵੈਂਕੂਵਰ ਲਾ ਕੋਰਟਸ ਦੀ ਇਹ ਫਾਈਲ ਆ, ਪੱਚੀ ਬੱਤੀ ਜ਼ੀਰੋ ਇੱਕ ਫਾਈਲ ਨੰਬਰ ਆ, ਡੇਟ ਆਫ ਫਾਈਲ ਓਪਨਡ ਨੌਂ ਦਸੰਬਰ ਦੋ ਹਜ਼ਾਰ ਪੱਚੀ, ਡੇਟ ਆਫ ਲਾਸਟ ਅਪਡੇਟਡ ਛੇ ਜਨਵਰੀ ਦੋ ਹਜ਼ਾਰ ਛੱਬੀ, ਵਿਊ ਐਕਸੈਸ ਨਾਟ ਅਵੇਲੇਬਲ। ਤਾਂ ਡੇਲੀ ਪੋਸਟ ਟੀਵੀ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਆ। ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਇਹੀ ਪੋਸਟਾਂ ਸਾਂਝੀਆਂ ਹੋ ਰਹੀਆਂ ਨੇ ਕੈਨੇਡਾ ਗਵਰਨਮੈਂਟ ਦੀ ਆਫੀਸ਼ੀਅਲੀ ਵੈਬਸਾਈਟਾਂ ਤੇ, ਜਿਹੜੀ ਕਿ ਫਾਈਲ ਸਬਮਿਟ ਕੀਤੀ ਗਈ ਆ ਉਹ ਵਾਲੀਆਂ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।